ਉਮੀਦਵਾਰ ਅਸੀਂ ਚੋਣ ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ ਹੈ ਜਿਹਦੇ ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਾਰਾ ਸਰਤਾਪ ਸਿੰਘ ਜੀ ਅਜਨਾਲਾ ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ 3:00 ਵਜੇ ਦੇ ਕਰੀਬ ਅਸੀਂ 1:30 ਵਜੇ ਦੇ ਕਰੀਬ ਅਜਨਾਲੇ ਪਹੁੰਚੇ ਇੱਕ ਸਾਡਾ ਪ੍ਰੋਗਰਾਮ ਬੱਗੂ ਪੈਲੇਸ ਸੀ ਇੱਕ ਐਮਬਾਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰਹਿਦੀ ਸੀ ਔਰ ਇੱਕ ਪ੍ਰੋਗਰਾਮ ਤੇ ਸਾਨੂੰ ਜਿਹੜੀ ਸੀਪੀਆਈ ਐ ਐਮਐਲਏ ਦਬਰੀਸ਼ਨ ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਰਟੀਫਿਕੇਟ ਕਰਤਾ ਸੀ 5-7 ਮਿੰਟਾਂ ਦਾ ਅਸੀਂ ਜਦੋਂ ਗਏ ਉੱਥੇ ਇਹ 5-7 ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕਾਂ ਨੂੰ ਮੇਰਾ ਮੂੰਹ ਤੇ ਸੜਕਾੜੀ ਸਾਈਡ ਤੇ ਲੜਕਾ ਪਹ ਜਾਇਆ ਜਿਹਦਾ ਖਲੂ ਦਾ ਕੱਟਿਆ ਚੋਰ ਥੋੜੀ ਉਹਦੇ ਹੱਥ ਤੇ ਲੱਗੀ ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ ਕਿਉਂਕਿ ਉੱਥੇ ਵੀ ਲੋਕ ਤੋਂ ਤੱਕ ਵੀ ਲੋਕ ਸੀ ਉਹ ਮੁੰਡਾ ਸੀ लवली ਜਿਹੜਾ ਸਾਡੇ ਮਤਲਬ ਪ੍ਰਚਾਰ ਵਰਕਰ ਆ ਸਾਡਾ ਉੱਧਰੋਂ ਵਿੱਚੋਂ ਬੰਦੇ ਲੈ ਕੇ ਆਇਆ ਸੀ ਔਰ ਉਹ ਸਾਡੇ ਲਈ ਟੋਨ ਕਰਕੇ ਜਦੋਂ ਅਸੀਂ ਬੋਲਣ ਲੱਗੇ ਉਹ ਪਾਣੀ ਪੀਣ ਬਾਹਰ ਸਰਕਦੇ ਲੱਗੇ ਪਾਣੀ ਲੱਗਾ ਉੱਥੇ ਗਿਆ ਉੱਥੇ ਹੀ ਉਹਦੇ ਪਿੰਡ ਦੇ ਜਿਹੜੇ ਮੁੰਡੇ ਲੈ ਕੋਈ ਇੱਕ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ ਉਹਨੇ ਪਹਿਲਾਂ ਵੀ ਬੜੀ دہشت ਪਾਈ ਲੱਖੀ ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਤੋਂ ਬਾਹਰ ਗੱਡੀਆਂ ਖੜੀਆਂ ਕੀਤੀਆਂ ਉਹਨੇ ਗੱਡੀਆਂ ਜਦੋਂ ਵੇਖੀਆਂ ਉਹ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ ਤੇ ਉਹਨਾਂ ਨੇ ਜਾਨ ਲੈਵਾੰਦਲਾ ਕੀਤਾ ਤਿੰਨ ਫਾਇਰ ਕੀਤੇ ਜਿੱਥੇ ਇੱਕ ਗੋਲੀ ਜਿਹੜੀ ਆ ਉਹਦੀ ਬਾਹ ਚ ਲੱਗੀ ਔਰ ਇੱਕ ਗੋਲੀ ਦਾ ਕੋਲ ਸਾਨੂੰ ਮਿਲਿਆ ਵੀ ਹੈ ਫਿਰ ਉਹਨਾਂ ਕਿਰਪਾਨ ਨਾ ਹੁੰਦੇ ਉਹਦੇ ਪੱਟ ਮਾਰਿਆ ਜਿਹੜਾ ਕੋ ਉਹਦੇ ਹੱਥ ਤੇ ਲੱਗਾ ਦੋਵੇਂ ਹੱਥੋਂ ਦੇ ਜਿਹੜੇ ਆ ਉਹ ਦੋਹਾਂ ਹੱਥਾਂ ਤੇ ਸੱਟ ਲੱਗੀ ਸਾਡੇ ਕਹਿਣ ਦਾ ਮਤਲਬ ਹੈ ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ ਇਹੋ ਜੀ ਲੜਾਈ ਜਿਹੜੀ ਹਥਿਆਰਮੰਦ ਲੜਾਈ ਹੈ ਇਹਦਾ ਕਿਤੇ ਵੀ ਥਾਂ ਨਹੀਂ ਪਹਿਲੀ ਗੱਲ ਤੇ ਹੈ ਇਹ ਪੁਲਿਸ ਪ੍ਰਸ਼ਾਸਨ ਦੱਸੇ ਅੱਜ ਕਿ ਕਿ ਸਾਰੇ ਹਥਿਆਰ ਜਮਾਏ ਸਾਰੀਆਂ ਪਾਰਟੀਆਂ ਦੀ ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ ਹਥਿਆਰ ਜਮਾਏ ਪਰ ਇਹ ਇਹਨੇ ਕਿੰਨੇ ਜਾਦੇ ਦਿੱਤੀ ਹੈ ਹਥਿਆਰ ਕਿਹਦੇ ਸੀ ਦੂਜੀ ਗੱਲ ਇਹ ਜਿਹੜਾ ਗੁੰਡਾ ਤੰਤਰ ਹੈ ਕਿ ਧਾਰੀਵਾਲ ਸਾਹਿਬ ਦੇ ਜਿਹੜੇ ਅੰਦਾਲ ਤੁਰੇ ਫਿਰਦੇ ਨੇ ਇਹਨਾਂ ਨੇ دہشت ਪਾ ਰੱਖੀ ਹੈ ਪਰ ਮੈਂ ਕਹਿਣਾ ਚਾਹੁੰਦਾ ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਸੇ ਇਹੀ ਗੁੰਡਾ ਤੰਤਰ 2007 ਤੋਂ ਲੈ ਕੇ 17 ਤੱਕ ਸੀ ਉਹੀ ਆ ਲੋਨ ਇਹਨਾਂ ਨੇ ਸ਼ੁਰੂ ਕੀਤਾ ਅੱਜ ਬਖਲਾਟ ਹੈ ਇਲੈਕਸ਼ਨ ਦੀ ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ ਪਿੰਡਾਂ 'ਚ ਥਾਤਾ ਡਰਗ ਵਿਕਦੇ ਆ ਪਿੰਡਾਂ 'ਚ ਥਾਤਾ ਲੋਕ ਇਹਨਾਂ ਨੂੰ ਘੇਰ ਰਹੇ ਨੇ ਸੜਕ ਜਿਹੜੀ ਆ ਕਰੀਬ 5 ਕਿਲੋ ਰਹਿ ਗਈ ਹੈ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਹੈ ਔਰ ਲਾਅਨ ਆਰਡਰ ਦੀ ਸਥਿਤੀ ਜਿਹੀ ਹੋ ਰਹੀ ਹੈ ਪੰਜਾਬ 'ਚ ਉਹਦੀ ਸ਼ਰਿਆ ਮਿਸਾਲ ਵੇਖ ਲਓ ਕਿ ਕਾਂਗਰਸ ਦਾ ਉਮੀਦਵਾਰ ਤੇ ਕੋਈ ਵੀ ਹੋਵੇ ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ ਔਰ ਕਿੰਨੀ ਦਲੇਰੀ ਜਾਂ ਕਿੰਨੀ ਹਿੰਮਤ ਹੈ ਔਰ ਇਹ ਹਿੰਮਤ ਐ ਵੀ ਨਹੀਂ ਹੁੰਦੀ ਜਿਹਨਾਂ ਦੇ ਪਿੱਛੇ ਨਾ ਹੋਵੇ ਉਹਦੇ ਨਾਲ ਹੀ ਹਿੰਮਤ ਆਉਂਦੀ ਹੈ ਔਰ ਸ਼ਰਿਆ ਮੋਪੋਜੀਟ ਪਾਰਟੀ ਦਾ ਆਮ ਆਦੀ ਪਾਰਟੀ ਦਾ ਉਹ ਸਰਪੰਚ ਦਾੜਾ ਰਿਸ਼ਤੇਦਾਰ ਹੈ ਔਰ ਸਰਪੰਚ ਦੀ ਗੂੜੀ ਰਿਸ਼ਤੇਦਾਰੀ ਮਿਸ ਸ਼ਵੇਕ ਸਿੰਘ ਨੇ ਜਗਦੇਵ ਕਲਾਂ ਦੇ ਜਿੱਥੇ ਧਾਰੀਵਾਲ ਰਹਿੰਦਾ ਹੈ ਉਹਦੇ ਨਾਲ ਗੂੜੀ ਰਿਸ਼ਤੇਦਾਰੀ ਕੁੜਮਾਚਾਰੀ ਦੱਸਦਾ ਹੈ ਉਹ ਮੇਰੀ ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਉਹ ਸ਼ਵੇਕ ਸਿੰਘ ਹੀ ਹੈ ਤੋਂ ਉਹਨੇ ਨਾਲ ਉਹਨਾਂ ਦੀ ਦਲੇਰੀ ਵਧੀ ਅੱਜ ਇਲੈਕਸ਼ਨ ਜਦੋਂ ਕੋਟ ਲੱਗਾ ਹੈ ਉਦੋਂ ਜੀ ਲਾਲਾ ਸਾਹਿਬ ਨੇ ਉੱਥੇ ਪੁੱਛਿਆ ਇਹਨਾਂ ਨੂੰ ਹਾਲਾਤ ਕੀ ਸਾਡੇ ਬਣੇ ਲੋਕਾਂ ਚ ਇੰਨੀ دہشت ਪਈ ਔਰ ਉਹ ਬੜੇ ਰਾਮ ਦੇ ਨਾਲ ਗਏ ਆ ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ-ਸੱਜੇ ਕੋਈ ਹਸਪੀਟਲ ਤੇ ਦਾਖਲ ਹੋਣ ਨੂੰ ਫਿਰਦੇ ਅਸੀਂ ਉਦੋਂ ਕਿਹਾ ਸੀ ਕਿ ਕੱਲਾ ਮੁੰਡਾ ਇਕੱਲੇ ਦੇ ਦੋਵਾਂ ਬਾਵਾ ਤੇ ਗੋਲੀਆਂ ਲੱਗੀਆਂ ਜਿਹੜਾ ਉਹਨਾਂ ਕੋਲ ਤੇ ਡਰਾਈਵਰ ਸੀ ਵਿਚਾਰੋ ਨੇ ਦੱਸਿਆ ਕਿ ਇੱਕ ਮੇਰੇ ਪੈਰਾ ਜੀ ਵੇਨਾਂ ਨੇ ਮਾਰੀ ਮਤਲਬ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ ਇਹਨੂੰ ਕਿਤੇ ਸਾਡੇ ਖਾਸ ਕਰਕੇ ਅੰਮ੍ਰਿਤਸਰ ਚ ਕਿਤੇ ਤਾਂ ਨਹੀਂ ਹੈ ਲੋਕ ਤੱਕ ਇਹ ਬਹੁਤ ਪਰੇਸ਼ਾਨ ਨੇ ਇਹ ਹੋਰ ਪਰੇਸ਼ਾਨੀ ਬੱਕਰੀ ਜਿਹੜ ਇਹਨਾਂ ਨੂੰ ਗੁੰਡਾ ਤੰਤਰ ਨਾਲ ਦਿੱਤੀ ਹੈ ਇਹ ਬਖਲਾਹ ਟੈਨ ਤੁਸੀਂ ਲੈਕਚਰ ਲੜੋ ਪ੍ਰਚਾਰ ਕਰੋ ਜਿੰਨਾ ਮਰਜ਼ੀ ਕਰੋ ਕੋਈ ਗੱਲ ਨਹੀਂ ਆਪਣੇ ਪ੍ਰਾਪਤੀਆਂ ਰੱਖੋ ਕੀ ਕੀਤਾ ਤੁਸੀਂ ਪਰ ਜੇ ਲੋਕ ਜਵਾਬ ਮੰਗਦੇ ਆ ਉਹਦੇ ਲੋਕਾਂ ਦਾ ਜਵਾਬ ਦਾ ਜਾਂ ਲੋਕਾਂ ਨੂੰ ਤੁਸੀਂ ਧੱਕੇ ਨਾਲ ਕਿਵੇਂ ਡੱਕ ਸਕਦੇ ਕਿ ਲੋਕ ਕਿਹਦੇ ਰੈਲੀ ਕਰਨ ਜਾਣ ਇਹ ਕਿਸ ਤਰ੍ਹਾਂ ਹੋ ਸਕਦਾ ਮੈਂ ਕਹਿਣਾ ਚਾਹੁੰਦਾ ਤੁਸੀਂ ਸਰਕਾਰ ਹੈ ਤੁਹਾਡੀ ਪਰ ਇਹ ਜਿਹੜਾ ਰਵਈਆ ਹੈ ਇਹ ਬਿਲਕੁਲ ਜੰਗਲ ਰਾਜ ਵਾਲਾ ਰਵਈਆ ਹੈ ਅਸੀਂ ਕਿਸੇ ਕੀਮਤ ਤੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਸ਼ਾਂਤਮਈ ਰੋਸ਼ ਪ੍ਰਦਰਸ਼ਨ ਜੇ ਇਹਨਾਂ ਨਿਆਂ ਨਾ ਦਿੱਤਾ ਅਸੀਂ ਪੁਲਿਸ ਦੇ ਵਿਰੁੱਧ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਹਾਂ ਉਹਦੇ ਦੋਵਾਂ ਬਾਵਾ ਤੇ ਇੱਕ ਤੇ ਗੋਲੀ ਲੱਗੀ ਹੈ ਤੇ ਕਿਰਪਾਨ ਲੱਗੀ ਹੈ ਬਿਲਕੁਲ ਜਿੰਦੇ ਜਿੰਦੀ ਦੇ ਅਖੀਰਲੇ ਬੰਦੇ ਖੜੇ ਹੁੰਦੇ ਆ ਉੱਥੇ 60 ਤੋਂ ਵੱਧ ਲੋਕਾਂ ਦਾ ਰੈਲੀ ਹੋ ਰਹੀ ਸੀ ਸਾਡਾ ਪ੍ਰਿੰਸ ਸੀ ਬਿਲਕੁਲ ਪ੍ਰੀਪਲਾਨ ਮੈਂ ਦੱਸੋ ਕੋਈ ਹਿੰਮਤ ਕਰ ਸਕਦਾ ਆਪਾਂ ਇਹ ਨਹੀਂ ਇਹ ਸ਼ਹਿਰ ਛੋੜਨੇ ਕੋਈ ਕਿਹਨੂੰ ਕੋ ਜਾਣਦਾ ਇਹ ਤਾਂ ਜਨਾਜ਼ਰ ਪਿੱਛੋਂ ਗਈ ਬੰਦਾ ਕੋਈ ਮਤਲਬ ਬਾ ਸ਼ਾਵਾ ਜਨਾਬ ਦਵੇ ਆਉਣੇ ਮਤ ਕਰਦਾ ਉਹਨੂੰ ਨਹੀਂ ਪਤਾ ਇਲੈਕਸ਼ਨ ਕੋਡ ਲੱਗਾ ਹੈ ਕੀ ਲਾਤ ਨੇ ਔਰ ਉਹ ਉਹ ਪਹਿਲਾਂ ਵੀ ਐਵੇਂ ਜਿਹਾ ਕਰਦਾ ਕਰਦੇ ਨੇ ਦੂਜੀ ਪਾਰਟੀ ਕਰੇ ਉਸੇ ਸੇਮ ਪੈਣ ਯਾਰ ਰஞ்சிਸ਼ ਬਾਦੀ ਉਹ ਵੇ ਨਾ ਉਹ ਇੱਕ ਵੱਖਰੀ ਚੀਜ਼ ਹੈ ਬੰਦਾ ਬੰਦੇ ਇਕੱਠੇ ਕਰ ਰਹੇ ਪਹਿਲਾਂ ਬੰਦੇ ਨਹੀਂ ਆਉਣਗੇ ਕਿਉਂਕਿ ਉਹ ਸਰਕਾਰ ਸਰਕਾਰੀ ਧਰ ਦੇ ਨਾਲ ਖੜੇ ਰਾਸ਼ਟਰਪਤੀ ਜੀ ਕੀ ਹੈ ਮੰਤਰੀ ਜੀ ਮੰਤਰੀ ਤੋਂ ਮੈਂ ਧਾਰੀਬੰਦ ਦਾ ਰਿਸ਼ਤੇਦਾਰ ਤੇ ਸ਼ਹਿਰ ਹੋ ਕੇ ਦੀ ਹੁਣੀ ਇਹ ਆਫੀ ਰੰਜੀਤ ਆ ਕਿ ਸਿਆਸੀ ਰਜੀ ਜਰ ਸਿਆਸੀ ਹੈ ਜੋ ਮੈਨੂੰ ਗੱਲ ਦੱਸੋ ਆਫੀ ਰੰਜੀਤ ਆ ਪਿੰਡ ਸਾਰਾ ਖੁੱਲਾ ਪਿਆ ਕਰੀ ਜਾਓ ਲੜੋ ਜਿੱਥੇ ਮਰਜੀ ਪਰਿਕਸ਼ਾ ਕੱਢ ਲਓ ਇੱਕ ਰੈਲ ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਪਿਆਰ ਮਾਰੇ ਹੋ ਦੇਖਿਆ ਤੁਸੀਂ ਕਹਿ ਰਹੇ ਹੱਥ ਪਿਆ ਸਾਬ ਜਮਾਨੀ ਸੁਣੇ ਇਹ ਤਾਂ ਪੁਲਿਸ ਨੂੰ ਪੁੱਛੋ ਨਾ ਇਹ ਉਹ ਮਸਵਾਲ ਤੇ ਨਹੀਂ ਕਰਦੇ ਇਹ ਨਾਲਾ ਤਾਂ ਤੁਸੀਂ ਦੱਸੋ ਤੁਹਾਡਾ ਇਲਾਕਾ ਹੈ ਸਿਟੀ ਐਮਪੀ ਕੈਂਡੀਡੇਟ ਦੀ ਸਕਿਉਰਟੀ ਕਿੰਨੀ ਸਾਰੀ ਮੇਰੇ ਵੀ ਇੱਡੀ ਵੱਡੀ ਰੈਲੀ 'ਚ 6 ਮੇਰੇ ਕੋਲ ਗਨਮੈਨ ਹੋ 6 ਨੇ ਸਾਡੀ ਰੋਡ ਸਾਰਾ ਕਵਰ ਕਰ ਰਹੇ ਨੇ ਸਾਡੇ ਤੇ ਪੁਲਿਸ ਪ੍ਰਾਈਵੇਟ ਡਿਪਲॉय ਕੀਤੀ ਜਾਂਦੀ ਨਹੀਂ ਉਹ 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 ਸਾਰੀ ਸਕਿਉਰਟੀ ਸੰਧੂ ਸਾਹਿਬ ਨੂੰ ਦੇ ਬਿਠੇ ਹੈ ਮੁਰ ਕਿਜੋ ਐਨੀ ਸਾਡੇ ਕੋਲ ਨਾ ਜਾ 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 ਦਿਓ ਧਾਰੀਵਾਲ ਕੋਲ ਜਿਹੜਾ ਸੰਧੂ ਸਾਹਿਬ ਕੋਲ ਤੁਹਾਡੇ ਆਫਿਸ ਤੇ ਵੀ ਜੇ ਸਮੇਂ ਨਹੀਂ ਕਿਸੇ ਉਦੋਂ ਨਹੀਂ ਉਹਦਾ ਕੋਈ ਕਨੈਕਸ਼ਨ ਨਹੀਂ ਆ ਉਹ ਸਪੰਡ ਦਾ ਹੀ ਇੱਕ ਕਨੈਕਸ਼ਨ ਹੈ ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ ਜੀ ਮੰਗ ਪਰ ਮੇਰਾ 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 ਲੈਕਚਰ ਕਮਿਸ਼ਨ ਲੈਕਚਰ ਕਮਿਸ਼ਨ ਤੋਂ ਮੰਗ ਹੈ ਕਿ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਜਨਾਲੇ ਨੂੰ ਜਨਾਲਾ ਸੈਂਸਿਟਿਵ ਜਿਹੜੀ ਅਸੈਂਬਲੀ ਉਹਦੇ ਬੂਥ ਜਿਹੜੇ ਆ ਸਾਰੇ ਸੈਂਸਿਟਿਵ ਡਿਕਲੇਅਰ ਕੀਤੇ ਜਾਣ ਕਿਉਂਕਿ ਧਾਰੀਵਾਲ ਦੇ ਇਹ ਜਿਹੜੀ ਗੁੰਡਾਗਰਦੀ ਇਹਨਾਂ ਕੀਤੀ ਹੈ ਹੋ ਸਕਦਾ ਲੈਕਚਰ ਵਾਲੇ ਦਿਨ ਕਿ ਲੋਕਾਂ ਦਾ ਮਨਵਲ ਵੀ ਡਾਊਨ ਕਰ ਪਾਵੇ ਪਹਿਲਾਂ ਤਾਂ ਕਿ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਇਹਨਾਂ ਨੂੰ ਬਣਤੀ ਪੜਾਣ ਨੂੰ ਕੋਈ ਨਹੀਂ ਤਾਂ ਸਾਡੀ ਗੱਲ ਹੋ ਰਹੀ ਹੈ ਕਿਉਂਕਿ 2007 ਜਿਵੇਂ ਦੇਖਿਆ ਜਾਵੇ ਜ ਨੋਨ ਜੀ ਬੋਲਦੇ ਤਾਂ ਵੀ ਇਹਦਾ ਗੁੰਡਾ ਕਰਦੇ ਭਰ ਦੋੜ ਕੀਤੀ ਗਿਆ ਕਿ ਇਹਨਾਂ ਜਿਹੜੇ ਭੰਦ ਤੇ ਉਧਰ ਤੇ ਜਦੋਂ ਕੋਈ ਸਚਾਈ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ ਉਹ ਲੋਕ ਇਹਦਾ ਰਿਐਕਟ ਕਰਦੇ ਹੀ ਕਰਦੇ ਨੇ ਤਾਂ ਇਹ ਕੌਂਸਲਰ ਦੀ ਇਲੈਕਸ਼ਨ ਜੂ ਤਾਂ ਵੀ ਹੋਇਆ ਪਿੱਛੇ ਵੀ 19 'ਚ ਵੀ ਆਏ ਜਿਹੜਾ ਤਾਂ ਆਉਂਿਆ ਸੀ ਹੁਣ ਇਹ ਸਿਲੈਕਸ਼ਨ 'ਚ ਵੀ ਹੈ ਕੁਝ ਨਹੀਂ ਕੁਝ ਨਹੀਂ ਅਸੀਂ ਤਾਂ ਬੋਲ ਰਹੇ ਆ ਨਾਲਾ ਤਾਂ ਬੋਲ ਕੇ ਟੇ ਨਾਲਾ ਦਾ ਦੱਸੋ ਜਰਾ ਮੇਰਾ ਨਾਲਾ ਦੱਸੋ ਤਾਂ ਕੀ ਲੱਗਦਾ ਤੁਹਾਨੂੰ ਜਿਹੜੀਆਂ ਉੱਥੇ ਅਭੂਜ ਗਤੀ ਕਿਹਾ ਹੋਇਆ ਕਰਦੇ ਹੋ ਦੇਖੋ ਜੀ ਮੈਂ ਸਮਝਦਾ ਵੀ ਟੋਟਲ ਡੋ ਐਂਡ ਆਰਡਰ ਜਿਹੜਾ ਫੇਲਰ ਹੈ ਕਦੀ ਇਲੈਕਸ਼ਨ ਦੇ ਵਿੱਚ ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣ ਦੀ ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ ਜਦੋਂ ਇਲੈਕਸ਼ਨ ਕੋਰ ਚਾਲੂ ਹੁੰਦਾ ਹੈ ਸਾਰੇ ਦੇ ਸਾਰੇ ਹਥਿਆਰ ਜਮਾਉਣੇ ਚਾਹੀਦੇ ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ ਕੋਈ ਕਿੱਥੋਂ ਆਏ ਹਥਿਆਰ ਦੂਸਰੀ ਜਿਹੜੀ ਸ਼ਹਿ ਉਹਨਾਂ ਨੂੰ ਸੀਗੀ ਉਹ ਕਿਸੇ ਦੀ ਸ਼ਹਿ ਸੀਗੀ ਉਹ ਸਮਝ ਲੋ ਕਿ ਉਹਨਾਂ ਨੇ ਮਾਰੀ ਚੇਰਗ ਕਰਨਾ ਉਹ ਤਾ ਕਰਕੇ ਦਲੇਰੀ ਦੇ ਨਾਲ ਇਹ ਸਾਰਾ ਕਾਰਵਾਈ ਹੋਈਆ ਇਹ ਬੋਲ ਰਿਹਾ ਸੀ ਕਿ ਉਹਦੇ ਅਗਰ ਤਕਰੀਬਨ ਉਸ ਰੈਲੀ ਪੁਆਇੰਟ ਤੋਂ ਬਾਹਰ ਗਿਆ ਪਾਣੀ ਪੀਂ ਗਿਆ ਉਹ ਪਾਣੀ ਜੋ ਪੀ ਲਗਾ ਉਹ ਨਾਲ ਕਾਰ ਤੋਂ ਉੱਤੇ ਡਿੰਦੇ ਪੈ ਸੀ ਉਹਨਾਂ ਦੇ ਕੋਲ ਹਥਿਆਰ ਸੀ ਉੱਤਰ ਕੇ ਦੇ ਮੱਢਣ ਬੈਠੇ ਨੇ ਹਥਿਆਰ ਉਹਨਾਂ ਕੋਲ ਕਿੰਨਾ ਹੋ ਰਿਹਾ ਤੁਹਾਨੂੰ ਖਰਚਾ ਹੈ ਕਿ ਤੁਹਾਡੇ ਹਮਲਾ ਹੋ ਸਕਦਾ ਹੈ ਉਹ ਸਿੱਧੇ ਪ੍ਰੋਟੈਕਸ਼ਨ ਮੰਗਾਂਗੇ ਕਿ ਜਿਵੇਂ ਜਿਹਾ ਹਕਤਾ ਕਰਦੇ ਜੇ ਰੈਲੀਆਂ ਤੇ ਆ ਕੇ ਬਾਹਰ ਕਰਦੇ ਤੇ ਸਰਕਾਰ ਬਟਾ ਕਿ ਕਰੇ ਹੁਣ ਤੱਕ ਪੁਲਿਸ ਨੇ ਕੀ ਕਰ ਰਹੀ ਹੈ ਪੁਲਿਸ ਨੇ ਹੀ ਜਰੂਰ ਮਿਸ਼ਵਾਦ ਆਇਆ ਕਿ ਅਸੀਂ ਉੱਥੇ ਧਰਨਾ ਵੀ ਲੱਗ ਗਿਆ ਸੀ ਲੋਕਾਂ ਨੇ ਲਾਤਾਂ ਸੀ ਵਹਿ ਗਈ ਤੇ ਪੁਲਿਸ ਨੇ ਕਿਹਾ ਕਿ ਅਸੀਂ ਹੁਣੇ ਪਰਚਾ ਦੇ ਕੇ ਤੇਰਾ ਨੂੰ ਗ੍ਰਿਫਤਾਰ ਕਰਦੇ ਹਾਂ ਸਾਰੇ ਪ੍ਰੇਸ਼ਾਨ ਸਾਡੇ ਸੁਣਨ ਸਾਹਿਬ ਸਾਰਿਆਂ ਦੇ ਹੁਣ ਇਹਨਾਂ ਦੇ ਪਿੱਛੇ ਸੀ ਇਹਨਾਂ ਨੂੰ ਪੁੱਛ ਲਓ ਅਜ ਲਾਅ ਆਰਡਰ ਦੀ ਕੀ ਸਥਿਤੀ ਹੈ ਛੋਟੀ ਤਾਂ ਕੁਝ ਹੀ ਗੱਲ ਬਚਾ ਦੇਖੋ ਪਹਿਲਾਂ ਨਿੰਦਾ ਕਰੋ ਉਹ ਨਹੀਂ ਥੋੜੀ ਆ ਲੈਕਚਰ ਨੇ ਡੈਮੋਕਰੇਸੀਆ ਲੋਕਤੰਤਰ ਆ ਸੋ ਅਹੀ ਸਾਡੀ ਪਾਰਟੀ ਲੱਗੇ ਕਹਿ ਰਹੀ ਹੈ ਕਿ ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ ਤੇ ਜੋ ਅੱਜ ਜੋ ਕੁਝ ਹੋਇਆ ਅੱਜ ਜੋ ਕੁਝ ਹੋਇਆ ਤੁਸੀਂ ਮੈਂ ਤੇ ਹੁਣ ਮੀਡੀਆ 'ਚ ਬੈਠਿਆ ਤੀਂ ਤੇ ਆ ਰਿਹਾ ਸੀ ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ ਮੁੰਡੇ ਨੂੰ ਲੱਗਿਆ ਸਾਡੇ ਵਰਕਰ ਨੂੰ ਉਸ ਵਾਰ ਕੁਰਬਾਨ ਵੀ ਦੂਦੇ ਹੱਥੀਂ ਵੱਜੀ ਆ ਮੈਂ ਸਮਝਦਾ ਇਹ ਸਿਰਫ ਸਿਰਫ ਡਰਾਉਣਾ ਹੈ ਲੋਕਾਂ ਨੂੰ ਲੋਕਾਂ ਨੂੰ ਡਰਾਉਣਾ ਜੇ ਲੋਕ ਦਰਨਗੇ ਤਾਂ ਲੋਕਤੰਤਰ ਕਿੱਥੇ ਬਚੂਗਾ ਲਾਰਡ ਆਰਡਰ ਦੀ ਜੋ ਪਟੀਸ਼ਨ ਹੈ ਅੱਜ ਪੰਜਾਬ ਦੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਅਸੀਂ ਸਟੇਜਾਂ ਤੇ ਬੋਲਿਆ ਕਿ ਲਾਰਡ ਆਰਡਰ ਜੋ ਕੁਝ ਹੋ ਰਿਹਾ ਹੈ ਅੱਜ ਜੋ ਹਾਲਾਤ ਨੇ ਅੱਜ ਤੋਂ ਸਾਲ ਪਹਿਲਾਂ ਦਾ ਵੀ ਹਾਲਾਤ ਵੇਖ ਲਓ ਜੋ ਪੰਜਾਬ ਦਾ ਲਾਰਡ ਆਰਡਰ ਹੈ ਕੋਈ ਸ਼ੇਫ ਨਹੀਂ ਪੰਜਾਬ ਤੋਂ ਹੁਣ ਤੇ ਇਲੈਕਸ਼ਨ ਆ ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ ਕੋਈ ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਤੋ ਸਾਰੀਆਂ ਜਿੰਨਿਆਂ ਦੇ ਇਹ ਆਪ ਦਾ ਨਾਮ ਹੋਵੇ ਜਾਂ ਭਾਜਪੀ ਦਾ ਨਾਮ ਹੋਵੇ ਸਾਰਿਆਂ ਨੂੰ ਚੋਟੀ ਜਿਹੜੀ ਆ ਇਹ ਸਰਕਾਰਾਂ ਦਾ ਕੰਮ ਹੈ ਇਲੈਕਸ਼ਨ ਕਮਿਸ਼ਨ ਦਾ ਕੰਮ ਆ ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ ਕਰਦਾ ਤੋ ਲਕਸ਼ਯ ਕਮਿਸ਼ਨ ਤੇ ਕਰੇ ਨਹੀਂ ਪਰ ਆ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਜਿਹਦੀ ਮਗਲ ਸ਼ਹਿਰਤਾਬ ਜੀ ਨੇ ਦੱਸਿਆ ਗਰਜੀਤ ਜੀ ਨੇ ਦੱਸਿਆ ਪਹਿਲਾਂ ਤੋਂ ਸਰਕਾਰ ਜਿਹੜੀ ਆ ਜੀ ਇਤਨਾ ਹੀ ਕੰਮ ਚੱਲਦਾ ਰਹਾ ਸਰਕਾਰ ਦਾ ਤੇ ਕੀ ਮੜੇਗਾ ਲੈ ਦਾਦਾ ਮਤਲਬ ਕਿ ਦਾਦਾ ਮਾਹੌਲ ਜਿਹੜਾ ਦਾਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾਲ ਜੋ ਲੱਗਦਾ ਜੋ ਲੱਗਦਾ ਜੋ ਅੱਜ ਵੀ ਘਟਨਾ ਤੋਂ ਸਾਰੇ ਸਮਝ ਰਹੇ ਨੇ ਸੋ ਮੈਂ ਸਮਨਾ ਅਸੀਂ ਟੋਲ ਕਮਿਸ਼ਨ ਨੂੰ ਰਪੋਰਟ ਕਰਾਂਗੇ ਉਹਨਾਂ ਨੂੰ ਅਸੀਂ ਰਪੋਰਟ ਕਰਾਂਗੇ ਮਿਲਾਂਗੇ ਵੀ ਇਹ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ ਸਾਡੀ ਕੱਲਿਆਂ ਦੀ ਨਹੀਂ ਪੰਜਾਬ ਦੀ ਹੈ ਸਾਰੇ ਪੰਜਾਬ ਦੇ 13 ਥੀਕਾ ਲਾ ਰਹੇ ਆ ਪੰਜਾਬ ਸਰਕਾਰ ਦੀ ਵੀ ਜਿੱਥੇ ਜੁੰਮੇ ਵਾਲੀ ਆ ਉੱਤੇ ਲਕਸ਼ਣ ਕਮਿਸ਼ਨ ਨੇ ਹੁਣ ਸਭ ਕੁਝ ਵੇਖ ਲਿਆ ਸੋ ਅਸੀਂ ਉਹਨਾਂ ਨੂੰ ਰਿਕਵੈਸਟ ਕਰਾਂਗੇ ਕਿ ਪੰਜਾਬ ਦੀ ਜਿਹੜੇ ਲਕਸ਼ਣ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਇਆ ਜਾਵੇ ਜੇ ਕੋਈ ਐਡਾ ਅਖਾ ਹੋਇਆ ਜੋ ਕੁਝ ਹੋਇਆ ਜਿੱਦੀ ਜਿਹੜੀ ਘਟਨਾ ਵਾਪਰੀ ਹੈ ਜਿੱਥੇ ਅਸੀਂ ਨਿੰਦਿਆ ਕਰਦੇ ਆ ਉੱਤੇ ਲਕਸ਼ਣ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਨਿਆ ਇਹੋ ਰਿਕਵੈਸਟ ਨੂੰ ਅਰਧਾਨਿਆ ਇਹ ਲਖਣ ਜਿਹੜਾ ਨੇ ਪਿਛਾ ਅਮਨ ਛਾਤੀ ਨਾਲ ਹੋਣ ਤੋਂ ਇਹੋ ਸਾਡੀ ਇਲੈਕਸ਼ਨ ਕਮਿਸ਼ਨ ਉਹਦਾ ਕੋਈ ਨਾ ਕੋਈ ਬਿਆਨ ਆਇਆ ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾ ਕਰਤੀ ਕਰ ਰਹੀ ਆ ਸਾਡਾ ਕੰਮ ਸੇਵਾ ਕਰਨਾ ਨਹੀਂ ਕੰਮ ਕਰਾਉਂਦੇ ਆਪਣੇ ਇਹ ਧੰਨਵਾਦ ਸਰ ਤਾਂ ਉਹਨੇ ਗਿਆ ਕੇ ਜਾ ਕੇ ਸਾਰੇ ਜਨਾਲੇ ਨੂੰ ਪੁੱਛ ਲੋ ਪ੍ਰੈਸ ਰੂਮ ਤੇ ਸੀ ਇਹੋ ਤੇ ਇਹਨਾਂ ਦੇ ਦੋ ਦੋ ਚਿਹਰੇ ਨੇ ਇੱਕਲਾਟ ਹੈ ਆ ਚੀਜ਼ ਮੈਨੂੰ ਦੱਸੋ ਕਿ ਲੋਕਲਿਪ ਸਿਪ ਕਿਉਂ ਅੰਦਰ ਹੋਈ ਆ ਅੱਧ ਸ਼ਰਮ ਝੜ ਗਈ ਉਹਨੂੰ ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ ਉਹ ਲੋਕਾਂ ਜਿਹੜਾ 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 ਮਲਬਈ ਸਰਪੰਚ ਹੈ ਚਬੇਖ ਸਿੰਘ ਦਾ ਹੈ ਚਬੇਖ ਸਿੰਘ ਨਾਲ ਦੀ ਕੀ ਸਾਂਝ ਹੈ ਸਭ ਸਾਂਝਾ ਲੋਕਾਂ ਨੂੰ ਪਤਾ ਹੈ ਜਾ ਕੇ ਨਾਲੇ ਚ ਪਤਾ ਕਰ ਲੋ ਅੱਲੇ-ਕੱਲੇ ਬੰਦੇ ਨੂੰ ਪਤਾ ਕੀ ਸਾਂਝਾ ਨੇ ਇਹ ਚੀਜ਼ਾਂ ਤਾਂ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਜੇ ਕੋਈ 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 ਖੇਡ ਹੋਈ ਹੈ ਵੀ ਕੋਈ ਕਹਿਣੇ ਕੋਈ ਨੂੰ ਤਾਂ ਕੰਮ ਕੀ ਮਾਰੀ ਗੋਲੀ ਚੱਲੀ ਹੈ ਗੋਲ ਮਿਲੇ ਔਰ ਇਹਨਾਂ ਦੇ ਬੰਦੇ ਨੇ ਸਭਨਾਂ ਨੂੰ ਪਤਾ ਉਹਨਾਂ ਦਾ ਚੌਂਕ ਅਧਿਕਾਰੀ ਕਹਿ ਰਿਹਾ 70 ਪਾਰ ਐਸ ਤਰ੍ਹਾਂ 70 ਪਾਰ ਚੱਲ ਜੇ ਜੇ ਡਾਟਾ ਮਿਲਦਾ ਨਾ ਜੇ ਜੁਰਮ ਦੀ ਸਖ਼ਤ ਐਕਸ਼ਨ ਲੈਣੇ ਚਾਹੀਦੇ ਆ ਇਹਦੀ ਕਹਦਾ ਜਾਂਚ ਕਰਕੇ ਅੱਜ ਕੱਲ ਤੇ ਅੱਜ ਕੱਲ ਟੈਕਨੋਲੋਜੀ ਹੈਗੀ ਆ ਕਿ ਕਿੰਨੇ ਕਿੰਨੂ ਕਾਲ ਕੀਤੀ ਤੇ ਕਿਉਂਗੇ ਪੂਰਾ ਪਿੱਛੇ ਤੱਕ ਜਾਓ 2 ਦਿਨ ਦੀ ਕੋਰ ਰਿਕਾਰਡ ਕੱਢੋ ਇੱਕ ਚਲੋ ਝਗੜਾ ਬੰਨਿਆ ਤੁਸੀਂ ਪਿੰਡ 'ਚ ਕਰ ਲਓ ਹੋਇਆ ਮੰਨ ਸਕਦੇ ਹੋ ਦਰੈਲੀ ਜਿੱਥੇ ਹੋ ਰਿਓ ਉੱਥੇ ਕਿਉਂ ਜਿੱਥੇ ਹਜ਼ਾਰ ਬੰਦਾ ਇਕੱਠਾ ਹੋਇਆ ਉੱਥੇ ਕਿਉਂ ਉਹਦੇ ਮੁੰਡਾ ਨਾ ਪੱਜੇ ਰੈਲੀ ਵਾਲ ਨੂੰ ਮਾਰ ਦਿੰਦੇ ਆ ਉਹਦੇ ਭੱਜ ਫਿਆ ਕੇ ਲੱਕੇ ਹਲਾ ਨਵੀਂ ਘਟਨਾ ਨਹੀਂ ਪਿਛਲੇ ਰਿਪੋਰਟ ਬਤਾਈਏ ਤੇ ਨਾਲੇ ਦੇ ਵਿੱਚ ਸਭ ਤੋਂ ਹੋ ਜਾਗਾ ਇਲੈਕਸ਼ਨ ਲਾ ਕੇ ਬੋਇਲ ਨੂੰ ਕਿਹਾ ਸਾਡਾ ਸਭ ਇਲੈਕਸ਼ਨ ਨੀ ਲੈ ਲੋ ਜਾਂ ਕੋਈ ਵੀ ਇਲੈਕਸ਼ਨ ਲੈ ਲੋ بار بار ਸੰਸਦ ਦੇ ਨੂੰ ਕਿਹਾ ਜਾਂਦਾ ਯ ਨਾਲੇ ਨੂੰ ਕੀ ਸਥੇ ਰਾਜਨੀਤਿਕ ਦਬਾਅ ਮੌਜੂਦਾ ਸੱਤਾ ਦਾ ਜ਼ਿਆਦਾ ਹੁੰਦਾ ਕਿ ਬਾਰ ਬਾਰ ਚੰਦੇ ਬਹਾਉ ਦੀ ਫਹਿਲਾਟਾਂ ਹੁੰਦੀ ਹੈ ਬਿਲਕੁਲ ਕੋਈ ਦੋ ਰਾਇ ਨਹੀਂ ਆ ਸਾਨੂੰ ਜਿਹੜੇ ਸੱਤਾ ਪੱਖ ਬੰਦੇ ਹੁੰਦੇ ਆ ਉਹ ਲੋਕਾਂ ਵਾਸਤੇ ਇੱਕ ਬੋਰਡ ਦੀ ਕਰਾਉਣਾ ਇਦਾਂ ਲੋਕਾਂ ਨੂੰ ਚਾਲੂ ਕਿ ਇਹ ਲੋਕ ਖਰਾਬ ਕਰਦੇ ਆ ਉਹਨਾਂ ਸਭ ਮੰਗ ਕਿ ਇਹ ਹੁਣ ਆਪਣੀ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲਵੇ ਇਨਸਿਸਟੈਂਟ ਮੇਲ ਕਰੇ ਜਿੰਨੇ ਵੀ ਬੂਤ ਹੈ ਉਹ ਜੇ ਹੈਗੇ ਆ ਇਥੇ ਨੀ ਨੀ ਫੋਜੀਵਾ ਲਾਇਆ ਪਰ ਕੋਈ ਚ ਨਹੀਂ ਆਮ ਕਰਤਾ ਜੀ ਮੇਲ ਕਰ ਸਕਦੇ ਮਿਲ ਬਿਲਕੁਲ ਕੰਪਲੀਟ ਚੱਲ ਰਹੀ ਹੈ ਜੇ ਕੋਈ ਸਾਨੂੰ ਆ ਕੇ ਕਰਦਾ ਜੇ ਇਲੈਕਸ਼ਨ ਵਿੱਚੋਂ ਫਾਰਵਰਡ ਕਰਦਾ